ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਬਾਈ ਜੀ, ਤੁਸੀਂ ਵੀ ਮੈਨੂੰ ਦੱਸਣਾ ਚਾਹੁੰਦੇ ਸੀਗੇ ਵੀ ਹੈ ਨਾ ਵੀ ਤੁਸੀਂ ਤੁਹਾਨੂੰ ਪ੍ਰੋਬਲਮ ਹੋ ਗਈ ਸੀਗੀ ਬਵਾਸੀਰ ਦੀ।
ਹਾਂਜੀ।
ਅਤੇ ਤੁਸੀਂ ਕਹਿੰਦੇ ਸੀਗੇ ਵੀ ਤੁਸੀਂ ਬਾਹਰ ਦੁਬਈ ਰਹਿ ਕੇ ਆਏ ਆ।
ਹਾਂਜੀ, ਦੁਬਈ ਵੀ ਰਿਹਾ, ਸਾਊਦੀ ਅਰਬ ਵੀ ਰਿਹਾ।
ਸਾਊਦੀ। ਹਾਂਜੀ।
ਮੈਂ ਐਕਚੁਅਲੀ ਚੌਂਤੀ ਸਾਲ ਸਾਊਦੀ ਅਰਬ 'ਚ, ਅਠਾਈ ਸਾਲ ਸਾਊਦੀ ਅਰਬ, ਛੇ ਸਾਲ ਦੁਬਈ।
ਹਾਂਜੀ। ਠੀਕ ਹੈ ਜੀ।
ਮੈਂ ਗਰਮ ਇਲਾਕੇ 'ਚ ਹੀ ਰਿਹਾ।
ਹਾਂਜੀ।
ਉੱਥੇ ਗਰਮ ਚੀਜ਼ਾਂ ਖਾਣ ਨਾਲ ਮੈਨੂੰ ਇਹ ਪ੍ਰੋਬਲਮ ਹੋ ਗਈ ਸੀ, ਬਵਾਸੀਰ ਹੋ ਗਈ ਸੀ।
ਬਵਾਸੀਰ ਹੋ ਗਈ ਸੀ। ਹਾਂਜੀ।
ਮੈਂ ਬੜਾ ਇਲਾਜ ਕਰਾਇਆ, ਕੰਪਨੀ ਤੋਂ ਵੀ ਕਰਾਇਆ, ਕੰਪਨੀ ਵੱਡੇ ਵੱਡੇ ਹਸਪਤਾਲ ਸੀਗੇ, ਮੈਨੂੰ ਆਰਾਮ ਇੱਥੇ ਵੀ ਲਈਆਂ, ਫ੍ਰੀ ਵਾਲੀਆਂ ਲਈਆਂ ਬਹੁਤ, ਮੈਨੂੰ ਆਰਾਮ ਨਹੀਂ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਂ ਛੁੱਟੀ ਆਉਣਾ ਸੀ, ਮੈਂ ਕਿਹਾ ਚਲੋ ਆਪਰੇਸ਼ਨ ਕਰਾਓ।
ਠੀਕ ਹੈ ਜੀ।
ਆਪਰੇਸ਼ਨ ਕਰਾਉਣ ਲੱਗਾ ਜਦੋਂ ਮੇਰੇ ਪੇਪਰ ਬਣ ਗਏ।
ਤੁਸੀਂ ਭਾਰਤ ਇੰਡੀਆ ਮੁੜਨਾ ਸੀਗਾ ਵਾਪਸ।
ਇੰਡੀਆ ਮੈਂ ਕਿਹਾ ਵੀ ਇੱਥੇ ਆ ਕੇ ਖਾਵਾਂ ਪੀਵਾਂਗੇ ਫਿਰ ਵਾਧੂ ਕੰਪਨੀ ਦਾ ਖਰਚਾ ਤੇ ਮੈਂ ਦਵਾਈ ਲੈ ਕੇ ਫਾਇਦਾ ਕੋਈ ਨਹੀਂ, ਆਪਰੇਸ਼ਨ ਕਰਾਓ।
ਹਾਂਜੀ। ਠੀਕ ਹੈ ਜੀ।
ਉੱਥੇ ਇੱਕ ਭਗਤ ਆ ਗਿਆ।
ਠੀਕ ਹੈ ਜੀ।
ਉਹਨੇ ਮੈਨੂੰ ਅਰਬੀ 'ਚ ਪੁੱਛਿਆ ਵੀ ਇਸ ਵੀ ਇਸ ਵੀ ਇਸ ਮੁਸਤਸ਼ਫਾ ਦੱਸਤਾ ਕਿਉਂ ਬੈਠਾ? ਮੈਂ ਕਿਹਾ ਮੈਨੂੰ ਆਹ ਤਕਲੀਫ ਆ।
ਹਾਂਜੀ।
ਉਹਨੇ ਮੈਨੂੰ ਪੁੱਛਿਆ ਵੀ ਆਹ ਕੀ ਹੈ? ਮੈਂ ਕਿਹਾ ਜੀ ਵਰਕਾ ਸਲੈਨ ਹੋਏ ਆ, ਵੀ ਆਪਰੇਸ਼ਨ ਕਰਾਉਣ ਜਾਣਾ। ਉਹਨੇ ਮੇਰਾ ਵਰਕਾ ਫੜਿਆ, ਵਰਕਾ ਪਾੜਤਾ।
ਠੀਕ ਹੈ ਜੀ।
ਬੜਾ ਦੁੱਖ ਹੋਇਆ, ਬਹੁਤ ਦੁੱਖ ਹੋਇਆ।
ਹਾਂਜੀ। ਹਾਂਜੀ।
ਮੈਂ ਕਿਹਾ ਵੀ ਮੈਂ ਬੜਾ ਸਹਿਨ ਕਰਾਇਆ ਸੀ ਮੈਨੇਜਰ ਤੋਂ, ਵੀ ਤੂੰ ਠੀਕ ਨਹੀਂ ਕੀਤਾ।
ਵੀ ਇਹਨੇ ਤਾਂ ਮਾੜਾ ਕੰਮ ਕਰਤਾ ਜੀ।
ਉਹਨੇ ਕਿਹਾ ਤੂੰ ਅੰਬ ਖਾਣੇ ਜਾਂ ਪੇੜ ਗਿਣਨੇ ਆ?
ਹਾਂਜੀ।
ਉਹ ਕਹਿੰਦਾ ਅਨ ਅਕੀਦ ਅਨ ਅਕੀਦ ਮੈਨੂੰ ਯਕੀਨ ਆ। ਉਹ ਕਹਿੰਦਾ, ਉਹਨੇ ਮੈਨੂੰ ਦਵਾ ਦਿੱਤੀ, ਨੁਕਤਾ ਦੱਸਿਆ, ਮੈਂ ਦਵਾ ਖਾਧੀ।
ਅੱਛਾ ਜੀ।
ਸੋਲਾਂ ਸਾਲ ਤੋਂ ਮੈਂ ਗ੍ਰਸਤ ਸੀ, ਤਿੰਨਾਂ ਚੌਂ ਦਿਨਾਂ 'ਚ ਮੈਨੂੰ ਉਹ ਦਵਾਈ ਨਾਲ ਆਰਾਮ ਆਇਆ।
ਠੀਕ ਹੈ ਜੀ।
ਸੋਲਾਂ ਸਾਲ ਮੇਰੇ ਸਾਊਦੀ ਅਰਬ ਦੇ ਵਿੱਚ।
ਸਾਊਦੀ ਅਰਬ ਦੇ ਵਿੱਚ ਜਿਹੜੇ ਬੰਦੇ ਨੇ ਤੁਹਾਨੂੰ ਦਵਾਈ ਦਿੱਤੀ। ਹਾਂਜੀ।
ਹਾਂਜੀ, ਨੁਕਤਾ ਵੀ ਦੱਸਿਆ ਔਰ ਇਹ ਵੀ ਕਿਹਾ ਕਿ ਗਲ ਨਾ ਕਿਸੇ ਦਾ ਘੁੱਟੀ, ਲਾਗਤ ਲੈ ਲਈ, ਮਿਹਨਤ ਲੈ ਲਈ, ਉਸ ਗੱਲ ਤੇ ਆਪਾਂ ਵਜਨ ਵੱਧਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜੀ ਅੱਠ ਨੌ ਸਾਲ ਮੈਂ ਕੋਈ ਕੰਮ ਨਹੀਂ ਕੀਤਾ।
ਹਾਂਜੀ।
ਕੋਈ ਆਰਾਮ ਆ ਗਿਆ ਉਹਨੂੰ। ਮੇਰੇ ਘਰੇ ਤਕਲੀਫ ਹੋਈ, ਮੈਂ ਦਵਾਈ ਬਣਾਈ।
ਹਾਂਜੀ। ਅੱਛਾ ਜੀ। ਅੱਛਾ ਜੀ।
ਹੁਣ ਇੱਕ ਬੰਦੇ ਦੀ ਦਵਾਈ ਤਾਂ ਦਸ ਦੀ ਬਣਨੀ ਜਾਣੀ ਹੈ, ਦਸਾਂ ਦੀ ਬਣੀ ਦਸ ਨੂੰ ਦੇਤੀ, ਦਸਾਂ ਤੋਂ ਵੀਹ ਨੂੰ ਦੇਤੀ, ਵੀਹ ਤੋਂ ਪੰਜਾਹ ਦੀ ਹੋ ਗਈ।
ਹਾਂਜੀ। ਹਾਂ ਹਾਂਜੀ।
ਮੈਂ ਘਿਓ ਲੈ ਲੈਂਦਾ ਸੀ ਅਗਲੇ ਕੋਲ ਦੇਸੀ ਤੇ ਦਵਾਈਆਂ ਪਾ ਲੈਣੀਆਂ।
ਹਾਂਜੀ। ਹਾਂਜੀ।
ਉਹ ਕਾਫਲਾ ਮੇਰਾ ਵੱਧਦਾ ਵੱਧਦਾ ਸੌ ਬੰਦੇ ਤੇ ਮੇਰਾ ਕਾਫਲਾ ਚਲਿਆ ਗਿਆ ਫ੍ਰੀ।
ਠੀਕ ਹੈ ਜੀ।
ਉਹਨਾਂ ਬੰਦਿਆਂ ਨੇ ਮੈਨੂੰ ਪ੍ਰੈਸ ਕੀਤਾ ਕਿ ਚਾਚਾ ਤੇਰੇ ਕੋਲ ਐਡਾ ਵੱਡਾ ਗਾਉਣਾ, ਤੂੰ ਆਪਣਾ ਨਾਂ ਕਰ।
ਠੀਕ ਹੈ ਜੀ।
ਮੈਂ ਕਿਹਾ ਮੈਂ ਨਹੀਂ ਜੋਗਾ ਨਹੀਂ, ਮੈਂ ਫ੍ਰੀ ਦੇ ਨਹੀਂ ਸਕਦਾ ਇੰਨੀ, ਲੋਕਾਂ ਦਾ ਭਲਾ ਕਰ ਵੀ ਇੰਨਾ ਮੇਰੇ ਕੋਲ ਮਹਿੰਗੇ ਭਾਅ ਅੱਜ ਕੱਲ੍ਹ ਤੇ ਘਿਓ ਨਹੀਂ ਮਿਲਦਾ ਅੱਠ ਨੌ ਸੌ ਨੂੰ।
ਵੀ ਭਲਾ ਕਰ ਲੋਕਾਂ ਦਾ। ਹਾਂਜੀ, ਲੋਕਾਂ ਦਾ ਭਲਾ ਕਰ। ਹਾਂਜੀ।
ਤੇ ਉਹ ਵੀ ਕਹਿੰਦੇ ਜੇ ਲਾਗਤ ਲੈ ਲਿਆ ਕਰ।
ਹਾਂਜੀ।
ਮੈਂ ਕਿਦੋਂ ਤੋਂ ਘਿਓ ਲੈ ਕੇ ਕੀਤਾ, ਉਹ ਕਾਫਲਾ ਵੱਧ ਗਿਆ ਤੇ ਮੇਰੇ ਵਾਸਤੇ ਬਸ ਤੋਂ ਬਾਹਰ ਹੋਈ ਗੱਲ।
ਠੀਕ ਹੈ ਜੀ।
ਜਿਹਨੇ ਵੀ ਦਵਾਈ ਲਈ ਆ ਮੇਰਾ ਧੰਨਵਾਦ ਕੀਤਾ। ਮੇਰੇ ਘਰੇ ਆ ਕੇ ਵੀ, ਮੁਕਤਸਰ ਸਾਹਿਬ ਮੇਲਾ ਲੱਗਦਾ ਜਿੱਥੇ, ਉੱਥੋਂ ਵੀ ਮੇਰੇ ਘਰੇ ਬੱਚੇ ਨੂੰ ਨਾਲ ਲੈ ਕੇ ਆਏ, ਕਹਿੰਦੇ ਸਾਡਾ ਇੱਕੋ ਬੱਚਾ ਸੀ ਚਾਚਾ ਤੇਰਾ ਧੰਨਵਾਦ।
ਹਾਂਜੀ। ਹਾਂਜੀ। ਹਾਂਜੀ।
ਗੱਲ ਤਾਂ ਉਹਨੇ ਮੈਨੂੰ ਹੋਰ ਕਹੀ ਸੀ, ਮੈਂ ਕਿਹਾ ਮੈਨੂੰ ਐਡਾ ਕਾਹਤੋਂ ਬਣਾ ਦਿਓ, ਮੇਰੇ ਕੋਲੇ ਪ੍ਰੂਫ ਹੈ, ਆਪਣੀ ਬਾਹਰ ਜਾਂਦੀ ਹੈ, ਕੋਰੀਅਰ ਕਰਦੇ ਆ।
ਹਾਂਜੀ। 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 ਹਾਂਜੀ।
ਯਾਨੀ ਬਵਾਸੀਰ ਹੋਵੇ, ਜਿਹੜੀ ਨਿਸ਼ਾਨੀ ਆ, ਪਹਿਲਾਂ ਥੋੜ੍ਹੀ ਥੋੜ੍ਹੀ ਖਾਰਸ਼ ਆਊਗੀ, ਅਗਲਾ ਕਹਿੰਦਾ ਉਹੀ ਹੁੰਦੀ ਆ, ਆਪਾਂ ਖਾਰਸ਼ ਕਰਕੇ ਛੱਡ ਦਿੰਦੇ ਨੋਰਮਲ।
ਹਾਂਜੀ। ਹਾਂਜੀ। ਨੋਰਮਲ ਲੈ ਲੈਂਦੇ ਗੱਲ। ਹਾਂਜੀ।
ਫਿਰ ਉਹ ਤੋਂ ਬਾਅਦ ਆਉਂਦਾ ਮੌਕਾ, ਮੌਕਾ ਹੁੰਦਾ, ਫਿਰ ਚੱਲਦਿਆਂ ਟਾਈਮ ਉਹ ਰੜਕਦਾ, ਫਿਰ ਉਹ ਭਰ ਜਾਂਦਾ, ਫਿਰ ਉਹ ਫਿਸਦਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਹੁਣ ਮੈਂ ਚਿੱਟੇ ਕੱਪੜੇ ਪਾਈ ਬੈਠਾ, ਫੰਕਸ਼ਨ 'ਤੇ ਜਾਊਂਗਾ, ਉੱਥੇ ਫਿਸ ਗਿਆ, ਮੇਰਾ ਫੰਕਸ਼ਨ ਖਰਾਬ ਵੀ ਵੀ ਪੂਰਾ ਪ੍ਰੋਗਰਾਮ ਖਰਾਬ, ਮਨ ਨੂੰ ਦੁੱਖ ਆਊਗਾ।
ਠੀਕ ਹੈ ਜੀ। ਹਾਂਜੀ। ਹਾਂਜੀ। ਬਲੀਡਿੰਗ ਚੱਲ ਪੈਂਦੀ ਹੈ। ਹਾਂਜੀ। ਹਾਂਜੀ।
ਇਸ ਕਰਕੇ ਮੈਨੂੰ ਪਤਾ ਵੀ ਮੇਰੇ ਕੋਲੇ ਪੂਰਾ ਪੂਰਨ ਇਲਾਜ ਦਾ ਹੈਗਾ, ਕੋਈ ਮੇਰੀ ਵਡਿਆਈ ਨਹੀਂ ਮੈਂ ਕਰਦਾ, ਬਸ ਮੈਨੂੰ ਇੰਨਾ ਹੀ ਆ ਵੀ ਮੇਰੇ ਕੋਲੇ ਇਹ ਇਲਾਜ ਹੈਗਾ, ਮੈਨੂੰ ਖੁਦ ਨੂੰ ਭਰੋਸਾ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਲੇਡੀਜ਼ ਤੋਂ ਬਗੈਰ ਮੈਂ ਬੜੇ ਬੰਦਿਆਂ ਨਾਲ ਤੁਹਾਡੀ ਗੱਲ ਟੈਲੀਫੋਨ 'ਤੇ ਕਰਾ ਸਕਦਾ, ਲੇਡੀਜ਼ ਨਾਲ ਨਹੀਂ ਕਰਾ ਸਕਦਾ।
ਠੀਕ ਹੈ ਜੀ।
ਇਹ ਬਿਮਾਰੀ ਐਸੀ ਆ, ਅੱਸੀ ਪਰਸੈਂਟ ਲੋਕ ਤਾਂ ਦੱਸਦੇ ਨਹੀਂ ਕਿ ਮੈਨੂੰ ਆਹ ਬਿਮਾਰੀ, ਸ਼ਰਮ ਮੰਨਦੇ ਆ।
ਹਾਂਜੀ। ਸ਼ਰਮ ਮੰਨਦੇ ਲੋਕ ਜੀ ਦੱਸਣ ਲੱਗੇ।
ਮੇਨ ਪ੍ਰੋਬਲਮ ਇਹੀ ਆ।
ਹਾਂਜੀ।
ਮੈਂ ਜਿਹਨੂੰ ਵੀ ਦੱਸਿਆ ਨਾ, ਇਹ ਹੈ ਵੀ ਪੈਂਹਠ ਸੱਤਰ ਪਰਸੈਂਟ ਲੋਕਾਂ ਨੂੰ ਬਿਮਾਰੀ ਹੈ ਇਹ।
ਹਾਂਜੀ।
ਜੇ ਮੈਂ ਕਿਸੇ ਨੂੰ ਦੱਸਦਾ ਨਾ, ਫਿਰ ਉਹ ਹੌਲੀ ਜਿਹੇ ਕਹਿੰਦਾ ਯਾਰ ਇਹ ਤਾਂ ਮੈਨੂੰ ਵੀ
ਮੈਨੂੰ ਵੀ ਆ। ਹਾਂਜੀ।
ਇਹ ਇਹ ਮੇਰੇ ਮੇਰਾ ਤਜਰਬਾ ਹੈ ਇਹ।
ਹਾਂਜੀ। ਹਾਂਜੀ।
ਅਤੇ ਬੜਾ ਸੋਹਣਾ ਮੈਂ ਮਹਾਰਾਜ ਨੇ ਗੁਣ ਦਿੱਤਾ ਹੋਇਆ। ਮੈਂ ਤਾਂ ਕਹਿੰਦਾ ਵੀ ਜਿਹੜਾ ਵੀ ਇਹਦੇ ਨਾਲ ਗ੍ਰਸਤ ਆ ਨਾ, ਉਹ ਮੇਰੇ ਨਾਲ ਕਨੈਕਟ ਕਰੋ, ਜ਼ਰੂਰ ਮਿਲੇ, ਦਵਾਈ ਲਵੇ ਨਾ ਲਵੇ, ਮੇਰੇ ਨਾਲ ਗੱਲ ਕਰਕੇ ਦੇਖ ਲਵੇ ਇੱਕ ਵਾਰ।
ਹਾਂਜੀ। ਵੀ ਇੱਕ ਵਾਰ ਤੁਹਾਨੂੰ ਜ਼ਰੂਰ ਮਿਲਿਆ ਕਰੋ। ਹਾਂਜੀ। ਹਾਂਜੀ। ਹਾਂਜੀ।
ਉਹਦੀਆਂ ਨਿਸ਼ਾਨੀਆਂ ਆਹ ਤੁਹਾਨੂੰ ਦੱਸ ਦਿੱਤੀਆਂ। ਅਗਰ ਉਹ ਨਿਸ਼ਾਨੀ ਹੈਗੀ ਤਾਂ ਬਵਾਸੀਰ ਹੈ, ਅਤੇ ਦਵਾਈ ਦੇਵਾਂਗੇ, ਤੀਏ ਦਿਨ ਦੂਏ ਦਿਨ ਰਿਜ਼ਲਟ ਲਵੇ, ਅੱਠ ਦਸ ਦਿਨ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਜੇ ਬਿਲਕੁਲ ਹੁਣ ਮੈਂ ਹੀ ਅਣਗਹਿਲੀ ਕਰੂੰਗਾ, ਦਵਾਈ ਲੈਣੀ ਹੋਈ ਨਹੀਂ, ਤਾਂ ਪੰਦਰਾਂ ਦਿਨ ਆਰਾਮ ਆਊਗਾ, ਪੱਕਾ ਆਊਗਾ।
ਹਾਂਜੀ। ਠੀਕ ਹੈ ਜੀ। ਪੰਦਰਾਂ ਦਿਨਾਂ ਬਾਅਦ। ਅੱਛਾ ਜੀ।
ਨਹੀਂ ਤਾਂ ਹਫ਼ਤੇ ਪੰਜ ਦਿਨ 'ਚ ਵੀ ਆਰਾਮ ਆਇਆ, ਹਫ਼ਤੇ ਵਿੱਚ ਵੀ ਆਇਆ ਅਤੇ ਦਸ ਦਿਨ 'ਚ ਵੀ ਆਇਆ, ਜਿੰਨੀ ਕੁ ਕੁਆਲਿਟੀ ਉਹ ਸਟੇਜ ਮੁਤਾਬਕ।
ਹਾਂਜੀ। ਠੀਕ ਹੈ ਜੀ। ਅੱਛਾ, ਜਿੰਨੀ ਕੁ ਅਗਲੇ ਨੂੰ ਪ੍ਰੋਬਲਮ ਆ, ਜੇ ਜ਼ਿਆਦਾ ਸਟੇਜ 'ਤੇ ਕਰ, ਹਾਂਜੀ, ਜੇ ਜ਼ਿਆਦਾ ਆ ਤਾਂ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜੂਗਾ, ਜੇ ਘੱਟ ਆ ਤਾਂ ਜਾਣੀ ਦੀ।
ਹਾਂਜੀ, ਜ਼ਿਆਦਾ ਟਾਈਮ ਲੱਗ ਜਾਊਗਾ। ਸਾਈਡ ਇਫੈਕਟ ਇਹਦਾ ਕੋਈ ਨਹੀਂ, ਦੇਸੀ ਦਵਾ ਠੰਡੀ ਦਵਾ।
ਹਾਂਜੀ। ਹਾਂਜੀ।
ਅੱਜ ਕੱਲ੍ਹ ਥੋੜ੍ਹੀ ਜਿਹੀ ਮੈਨੂੰ ਪ੍ਰੋਬਲਮ ਆ ਰਹੀ ਹੈ, ਅੱਜ ਕੱਲ੍ਹ ਮੌਸਮ ਦੇ ਹਿਸਾਬ ਨਾਲ ਜੜੀ ਬੂਟੀ ਸੁੱਕ ਗਈ ਹੈ।
ਹਾਂਜੀ। ਹਾਂਜੀ।
ਮੂਲੀ ਦਾ ਖਾਸ ਕਰਕੇ ਸਾਨੂੰ ਲੋੜ ਹੈ ਜੀ, ਮੂਲੀ ਮਿਲਦੀ ਨਹੀਂ ਹੈ।
ਹਾਂਜੀ। ਹਾਂਜੀ।
ਮੈਂ ਹੁਣ ਤੁਸੀਂ ਪਿੰਦਰ ਜੀ, ਮੈਂ ਜਾ ਕੇ ਮੁੱਲਾਂਪੁਰ ਤੋਂ ਲੈ ਕੇ ਆਉਣਾ, ਆਪਣੇ ਜਦੋਂ ਮਿਲਦੀ ਨਹੀਂ ਹੈ, ਉੱਥੋਂ ਮੈਂ ਸਪੈਸ਼ਲ ਲੈ ਕੇ ਆਉਣਾ, ਉੱਥੇ ਕੋਈ ਮਲੇਰਕੋਟਲੇ ਆਉਂਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਅਤੇ ਇਸ ਕਰਕੇ ਕੋਈ ਜੜੀਆਂ ਬੂਟੀਆਂ ਦੇ ਹੁਣ ਪ੍ਰੋਬਲਮ ਹੈ।
ਹਾਂਜੀ।
ਮੈਂ ਰੱਬ ਨੂੰ ਯਾਦ ਕਰਕੇ ਕਹਿੰਦਾ, ਮੈਂ ਵੀਡੀਓ ਨਹੀਂ ਸੀ ਪਾਉਂਦਾ, ਕਿਉਂਕਿ ਮੇਰੇ ਤੋਂ ਕੰਟਰੋਲ ਨਹੀਂ ਹੋਣਾ।
ਹਾਂਜੀ। ਹਾਂਜੀ।
ਭਰੋਸਾ ਬਹੁਤ ਵੱਡੀ ਗੱਲ ਹੁੰਦੀ ਹੈ, ਬੰਦੇ ਦੇ ਸੱਚਾਈ ਇੱਥੇ ਲਿਖੀ ਹੁੰਦੀ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ, ਇਹ ਤਾਂ ਹੈ ਜੀ।
ਹਰ ਬੰਦਾ ਸਿਆਣਾ ਹੈ, ਬੰਦਾ ਬੁੱਝਦਾ, ਦੱਸ ਦਿੰਦਾ ਤੇਰੇ ਨਾਨਕੇ ਕਿੱਥੇ ਆ, ਇੱਥੇ ਤੱਕ ਦੁਨੀਆ ਬੈਠੀ ਹੈ।
ਹਾਂਜੀ। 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 ਹਾਂਜੀ।
ਮੈਨੂੰ ਫਰਾਡ ਕਰਨ ਦੀ ਕੋਈ ਲੋੜ
ਵੀ ਕਹਿਣ ਦਾ ਮਤਲਬ ਆ, ਜਿਹਨੇ ਦਵਾਈ ਲੈਣੀ ਆ, ਜਿਹੜਾ ਇਸ ਚੀਜ਼ ਦੇ ਵਿੱਚ ਹੈਗਾ ਅੰਡਰ ਵਿੱਚ ਵੀ ਆ ਰਿਹਾ, ਵੀ ਜਿਹਨੂੰ ਪ੍ਰੋਬਲਮ ਆ, ਵੀ ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦਾ।
ਹਾਂਜੀ ਪ੍ਰੋਵਾ ਕਰ ਕਰੇ ਕਰੇ ਦਵਾਈ ਲਵੇ ਲਵੇ।
ਹਾਂਜੀ।
ਜੇ ਮੈਂ ਕਹਾਂ ਜਾਂ ਤੂੰ ਦਵਾਈ ਲੈ ਲੈ, ਪੈਸੇ ਬਾਅਦ 'ਚ ਦੇ ਦੀ, ਇਹਦਾ ਮਤਲਬ ਮੈਨੂੰ ਆਪਣੇ ਤੇ ਭਰੋਸਾ ਨਹੀਂ।
ਹਾਂਜੀ। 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 ਹਾਂਜੀ।
ਨਹੀਂ, ਹਾਂ ਇਹ ਕਰ ਵੀ ਸਕਦਾ, ਪਰ ਬੰਦੇ ਦੀ ਕੁਆਲਿਟੀ ਹੋਵੇ।
ਤੁਸੀਂ ਆਪਣਾ ਹਾਂਜੀ, ਤੁਸੀਂ ਇੱਕ ਵਾਰੀ ਨਾ ਆਪਣਾ ਕੰਟੈਕਟ ਨੰਬਰ ਬੋਲੋ ਜੀ।
ਉਨਾਸੀ ਸੱਤ ਬੱਤੀ ਬਾਰਾਂ ਤਿੰਨ ਸਤਾਹਠ।
ਹਾਂਜੀ। ਠੀਕ ਹੈ ਜੀ।
ਉਨਾਸੀ ਸੱਤ ਬੱਤੀ ਬਾਰਾਂ ਤਿੰਨ ਸਤਾਹਠ।
ਹਾਂਜੀ। ਨਾਮ ਤੁਹਾਡਾ ਜੀ ਪਰਮਜੀਤ ਸਿੰਘ?
ਪਰਮਜੀਤ ਸਿੰਘ ਮੱਲ।
ਠੀਕ ਹੈ ਜੀ।
ਦੇਸੀ ਦਵਾ, ਨੋ ਸਾਈਡ ਇਫੈਕਟ, ਠੰਡੀ ਦਵਾ, ਫਾਇਦਾ ਹੀ ਫਾਇਦਾ ਹੋਊਗਾ।
ਹਾਂਜੀ। ਹਾਂਜੀ। ਹਾਂਜੀ।
ਜਿੱਥੇ ਤੱਕ ਮੈਨੂੰ ਇਹਦਾ ਕੌਨਫੀਡੈਂਸ ਹੋਇਆ, ਮੈਨੂੰ ਇਹ ਨਹੀਂ ਸੀ ਪਤਾ ਵੀ ਬਾਬਾ ਇਹ ਕਬਜੀ ਵੀ ਤੋੜਦੀ ਹੈ, ਮੈਨੂੰ ਨਹੀਂ ਸੀ ਪਤਾ, ਲੋਕਾਂ ਨੇ ਦੱਸਿਆ।
ਹਾਂਜੀ। ਅੱਛਾ ਜੀ।
ਇਹ ਮੈਂ ਇਹਦਾ ਅੰਦਾਜ਼ਾ ਲਾਇਆ ਵੀ ਇਸ ਏਰੀਏ ਦਾ, ਇਹ ਪੇਟ ਦੇ ਏਰੀਏ ਦਾ ਮਲਟੀ ਦਵਾ।
ਹਾਂਜੀ, ਠੀਕ ਹੈ।
ਇਸ ਏਰੀਏ ਦਾ ਜਿਨ੍ਹਾਂ ਨੇ ਕਿਹਾ ਕਿ ਮੇਰੇ ਇੱਥੇ ਵੀ ਦਰਦ ਖਤਮ ਹੋ ਗਿਆ, ਇੱਥੇ ਵੀ ਦਰਦ ਮੇਰੇ ਖਤਮ ਹੋ ਗਿਆ, ਆਟੋਮੈਟਿਕ ਉਹਨਾਂ ਨੂੰ ਜਵਾਬ ਆਉਂਦਾ।
ਹਾਂਜੀ। ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।